Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ PAULO COELHO ਦੀ ਕਿਤਾਬ ਸੁਪਨਸਾਜ਼, ਜੋ ਕਿ The Alchemist novel ਦਾ ਪੰਜਾਬੀ ਵਿੱਚ ਅਨੁਵਾਦ ਹੈ। ਚਲੋ ਪੜ੍ਹਦੇ ਹਾਂ ਇਸ ਕਿਤਾਬ ਨੂੰ ਅੱਗੇ। ਮੁੰਡਾ ਕਈ ਘੰਟਿਆਂ ਤੱਕ ਮਾਰੂਥਲ ਵਿੱਚ ਆਪਣੇ ਘੋੜੇ ਤੇ ਸਵਾਰ ਹੋ ਕੇ ਚੱਲਦਾ ਰਿਹਾ ਅਤੇ ਆਪਣੇ ਦਿਲ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਦਾ ਰਿਹਾ। ਉਸ ਦੇ ਦਿਲ ਨੇ ਹੀ ਤਾਂ ਉਸ ਨੂੰ ਦੱਸਣਾ ਸੀ ਕਿ ਉਸ ਦਾ ਖਜ਼ਾਨਾ ਕਿੱਥੇ ਲੁਕਿਆ ਹੋਇਆ ਹੈ। ਧਾਤਸਾਜ਼ ਨੇ ਉਸ ਨੂੰ ਕਿਹਾ ਸੀ, ਜਿੱਥੇ ਕਿਤੇ ਤੇਰਾ ਖਜ਼ਾਨਾ ਹੈ, ਉੱਥੇ ਕਿਤੇ ਹੀ ਤੇਰਾ ਦਿਲ ਵੀ ਹੋਵੇਗਾ। ਪਰ ਉਸ ਦਾ ਦਿਲ ਤਾਂ ਕੁਝ ਹੋਰ ਚੀਜ਼ਾਂ ਬਾਰੇ ਗੱਲਾਂ ਕਰ ਰਿਹਾ ਸੀ। ਦਿਲ ਨੇ ਉਸ ਨੂੰ ਬੜੇ ਮਾਣ ਨਾਲ ਉਸ ਆਜੜੀ ਦੀ ਕਹਾਣੀ ਦੱਸੀ, ਜਿਹੜਾ ਆਪਣੀਆਂ ਭੇਡਾਂ ਨੂੰ ਛੱਡ ਕੇ ਉਸ ਸੁਪਨੇ ਦੀ ਭਾਲ ਵਿੱਚ ਤੁਰ ਪਿਆ ਸੀ, ਜਿਹੜਾ ਉਸ ਨੂੰ ਦੋ ਵਾਰੀ ਆਇਆ ਸੀ। ਇਸ ਨੇ ਉਸ ਨੂੰ ਹੋਣੀ ਬਾਰੇ ਦੱਸਿਆ ਤੇ ਉਹਨਾਂ ਬਹੁਤ ਸਾਰੇ ਬੰਦਿਆਂ ਬਾਰੇ ਵੀ, ਜਿਹੜੇ ਦੂਰ ਦੀਆਂ ਧਰਤੀਆਂ ਜਾਂ ਖੂਬਸੂਰਤ ਔਰਤਾਂ ਦੀ ਭਾਲ ਕਰਦੇ ਹੋਏ ਘੁੰਮ ਰਹੇ ਸਨ, ਜਿਨ੍ਹਾਂ ਆਪਣੇ ਸਮੇਂ ਦੇ ਲੋਕਾਂ ਦੇ ਪੂਰਵ ਨਿਸ਼ਚਿਤ ਵਿਚਾਰਾਂ ਦਾ ਮੁਕਾਬਲਾ ਕੀਤਾ ਸੀ। ਇਹਨਾਂ ਨੇ ਯਾਤਰਾਵਾਂ, ਖੋਜਾਂ, ਕਿਤਾਬਾਂ ਅਤੇ ਤਬਦੀਲੀਆਂ ਬਾਰੇ ਗੱਲਾਂ ਕੀਤੀਆਂ। ਜਦੋਂ ਇੱਕ ਹੋਰ ਟਿੱਬੇ ਤੇ ਚੜ੍ਹਨ ਲੱਗਾ ਤਾਂ ਉਸ ਦੇ ਦਿਲ ਨੇ ਫੁਸਫੁਸਾ ਕੇ ਕਿਹਾ, ਤੈਨੂੰ ਉਸ ਥਾਂ ਦਾ ਪਤਾ ਲੱਗਣਾ ਚਾਹੀਦਾ ਹੈ ਜਿਸ ਥਾਂ ਰਾਹੀਂ ਤੇਰੇ ਹੰਝੂ ਨਿਕਲ ਸਕਦੇ ਹਨ। ਇਹ ਉਹੀ ਥਾਂ ਹੈ ਜਿੱਥੇ ਮੈਂ ਹਾਂ ਅਤੇ ਇੱਥੇ ਹੀ ਤੇਰਾ ਖਜ਼ਾਨਾ ਹੈ। ਮੁੰਡਾ ਹੌਲੀ-ਹੌਲੀ ਟਿੱਬੇ ਤੇ ਚੜ੍ਹਿਆ। ਤਾਰਿਆਂ ਭਰੇ ਆਕਾਸ਼ ਵਿੱਚ ਪੂਰਨਮਾਸ਼ੀ ਦਾ ਚੰਨ ਚੜ੍ਹ ਆਇਆ। ਉਸ ਨੂੰ ਨਖਲਿਸਤਾਨ ਤੋਂ ਚੱਲਿਆਂ ਇੱਕ ਮਹੀਨਾ ਹੋ ਗਿਆ ਸੀ। ਚੰਦ ਦੀ ਚਾਨਣੀ ਟਿੱਬਿਆਂ ਵਿੱਚ ਪਰਛਾਵੇਂ ਫੈਲਾ ਰਹੀ ਸੀ ਅਤੇ ਇਸ ਤਰ੍ਹਾਂ ਪ੍ਰਭਾਵ ਪੈਂਦਾ ਸੀ ਜਿਵੇਂ ਸਮੁੰਦਰ ਦੀਆਂ ਲਹਿਰਾਂ ਚੱਲ ਰਹੀਆਂ ਹੋਣ। ਇਸ ਤੋਂ ਉਸ ਨੂੰ ਉਹ ਦਿਨ ਚੇਤੇ ਆਇਆ ਜਿਸ ਦਿਨ ਮਾਰੂਥਲ ਵਿੱਚ ਉਸ ਦਾ ਘੋੜਾ ਠਹਿਰਿਆ ਸੀ ਅਤੇ ਉਸ ਨੂੰ ਧਾਤਸਾਜ਼ ਦਾ ਪਤਾ ਲੱਗਿਆ ਸੀ ਅਤੇ ਚੰਦਰਮਾ ਦੀ ਰੌਸ਼ਨੀ ਮਾਰੂਥਲ ਦੀ ਚੁੱਪ ਤੇ ਪੈ ਰਹੀ ਸੀ ਅਤੇ ਖਜ਼ਾਨੇ ਦੀ ਭਾਲ ਕਰ ਰਹੇ ਮਨੁੱਖ ਦੀ ਯਾਤਰਾ ਤੇ ਵੀ। ਜਿਉਂ ਹੀ ਉਹ ਟਿੱਬੇ ਦੇ ਉੱਪਰ ਪਹੁੰਚਿਆ, ਉਸ ਦਾ ਦਿਲ ਉਛਲ ਪਿਆ। ਚੰਦਰਮਾ ਦੀ ਰੌਸ਼ਨੀ ਵਿੱਚ ਅਤੇ ਮਾਰੂਥਲ ਦੀ ਚਮਕ ਵਿੱਚ ਸਾਹਮਣੇ ਹੀ ਮਿਸਰ ਦੇ ਸ਼ਾਂਤ ਅਤੇ ਵਿਸ਼ਾਲ ਪਿਰਾਮਿਡ ਖੜ੍ਹੇ ਸਨ। ਮੁੰਡਾ ਆਪਣੇ ਗੋਡਿਆਂ ਭਾਰ ਬੈਠ ਗਿਆ ਅਤੇ ਰੋਣ ਲੱਗਾ। ਉਸ ਨੇ ਈਸ਼ਵਰ ਦਾ ਧੰਨਵਾਦ ਕੀਤਾ ਕਿ ਉਸ ਨੇ ਉਸ ਨੂੰ ਆਪਣੀ ਹੋਣੀ ਵਿੱਚ ਵਿਸ਼ਵਾਸ ਕਰਵਾਇਆ ਸੀ, ਉਸ ਨੂੰ ਬਾਦਸ਼ਾਹ ਨਾਲ, ਵਪਾਰੀ ਨਾਲ, ਅੰਗਰੇਜ਼ ਨਾਲ ਅਤੇ ਧਾਤਸਾਜ਼ ਨਾਲ ਮਿਲਾਇਆ ਸੀ ਅਤੇ ਸਭ ਤੋਂ ਵੱਧ ਇਸ ਲਈ ਕਿ ਉਹ ਮਾਰੂਥਲ ਵਿੱਚ ਇੱਕ ਐਸੀ ਔਰਤ ਨੂੰ ਮਿਲਿਆ ਸੀ ਜਿਸ ਨੇ ਉਸ ਨੂੰ ਦੱਸਿਆ ਸੀ ਕਿ ਪਿਆਰ ਕਦੇ ਵੀ ਕਿਸੇ ਮਨੁੱਖ ਨੂੰ ਉਸ ਦੀ ਹੋਣੀ ਤੋਂ ਨਹੀਂ ਰੋਕਦਾ। ਜੇ ਉਹ ਚਾਹੁੰਦਾ ਤਾਂ ਹੁਣੇ ਹੀ ਨਖਲਿਸਤਾਨ ਫਾਤਮਾ ਕੋਲ ਵਾਪਸ ਜਾ ਸਕਦਾ ਸੀ ਅਤੇ ਇੱਕ ਸਾਦਾ ਆਜੜੀ ਦੀ ਜ਼ਿੰਦਗੀ ਬਤੀਤ ਕਰ ਸਕਦਾ ਸੀ। ਆਖਰਕਾਰ ਧਾਤਸਾਜ਼ ਵੀ ਤਾਂ ਮਾਰੂਥਲ ਵਿੱਚ ਹੀ ਰਹਿੰਦਾ ਆ ਰਿਹਾ ਸੀ। ਹਾਲਾਂਕਿ ਉਸ ਨੂੰ ਵਿਸ਼ਵ ਦੀ ਆਤਮਾ ਦੀ ਸਮਝ ਸੀ ਅਤੇ ਜਾਣਦਾ ਸੀ ਕਿ ਧਾਤ ਨੂੰ ਕਿਵੇਂ ਸੋਨੇ ਵਿੱਚ ਬਦਲਣਾ ਹੈ, ਉਸ ਨੂੰ ਆਪਣਾ ਵਿਗਿਆਨ ਜਾਂ ਕਲਾ ਦੀ ਕਿਸੇ ਦੇ ਸਾਹਮਣੇ ਨੁਮਾਇਸ਼ ਕਰਨ ਦੀ ਲੋੜ ਨਹੀਂ ਸੀ। ਮੁੰਡੇ ਨੇ ਆਪਣੇ ਆਪ ਨੂੰ ਹੀ ਕਿਹਾ ਕਿ ਆਪਣੀ ਹੋਣੀ ਨੂੰ ਪ੍ਰਾਪਤ ਕਰਨ ਦੇ ਰਾਸਤੇ ਵਿੱਚ ਉਸਨੇ ਉਹ ਸਭ ਕੁਝ ਸਿੱਖ ਲਿਆ ਜੋ ਕੁਝ ਉਸਨੂੰ ਸਿੱਖਣਾ ਚਾਹੀਦਾ ਸੀ ਅਤੇ ਉਹ ਸਭ ਕੁਝ ਅਨੁਭਵ ਕਰ ਲਿਆ ਜਿਸ ਕਾਸੇ ਦਾ ਉਸਨੇ ਸੁਪਨਾ ਲੈ ਸਕਣਾ ਸੀ। ਪਰ ਉਹ ਇਸ ਵੇਲੇ ਆਪਣਾ ਖਜ਼ਾਨਾ ਲੱਭਣ ਦੇ ਐਨ ਨਜ਼ਦੀਕ ਪਹੁੰਚ ਗਿਆ ਸੀ ਅਤੇ ਉਸਨੇ ਆਪਣੇ ਆਪ ਨੂੰ ਚੇਤੇ ਕਰਵਾਇਆ ਕਿ ਕੋਈ ਕੰਮ ਉਦੋਂ ਤੱਕ ਮੁਕੰਮਲ ਨਹੀਂ ਹੁੰਦਾ ਜਦੋਂ ਤੱਕ ਇਸ ਦਾ ਟੀਚਾ ਪ੍ਰਾਪਤ ਕਰ ਨਾ ਲਿਆ ਜਾਵੇ। ਮੁੰਡੇ ਨੇ ਆਪਣੇ ਆਲੇ-ਦੁਆਲੇ ਦੇ ਰੇਤੇ ਵੱਲ ਵੇਖਿਆ ਅਤੇ ਮਹਿਸੂਸ ਕੀਤਾ ਕਿ ਜਿੱਥੇ ਉਸ ਦੇ ਹੰਝੂ ਡਿੱਗੇ ਸਨ, ਉੱਥੇ ਇੱਕ ਕੂਆਂ ਰੇਤੇ ਵਿੱਚ ਦੀ ਲੰਘ ਰਿਹਾ ਸੀ। ਮਾਰੂਥਲ ਵਿੱਚ ਲੰਘਦੇ ਸਮੇਂ ਉਸਨੇ ਇਹ ਸਿੱਖਿਆ ਸੀ ਕਿ ਮਿਸਰ ਵਿੱਚ ਇਹ ਈਸ਼ਵਰ ਦੀ ਨਿਸ਼ਾਨੀ ਹੁੰਦੇ ਹਨ। ਇੱਕ ਹੋਰ ਸ਼ੁਭ ਨਿਸ਼ਾਨੀ। ਮੁੰਡੇ ਨੇ ਟਿੱਬੇ ਨੂੰ ਖੋਦਣਾ ਸ਼ੁਰੂ ਕਰ ਦਿੱਤਾ। ਅਜਿਹਾ ਕਰਦੇ ਹੋਏ ਨੂੰ ਉਸ ਨੂੰ ਚੇਤੇ ਆਇਆ ਕਿ ਸ਼ੀਸ਼ੇ ਦੇ ਦੁਕਾਨਦਾਰ ਨੇ ਉਸ ਨੂੰ ਇੱਕ ਦਿਨ ਕੀ ਕਿਹਾ ਸੀ ਕਿ ਹਰ ਕੋਈ ਹੀ ਆਪਣੇ ਘਰ ਦੇ ਪਿਛਵਾੜੇ ਪਿਰਾਮਿਡ ਬਣਾ ਸਕਦਾ ਹੈ। ਮੁੰਡੇ ਨੇ ਹੁਣ ਦੇਖਿਆ ਕਿ ਜੇ ਉਹ ਆਪਣੀ ਬਾਕੀ ਦੀ ਸਾਰੀ ਜ਼ਿੰਦਗੀ ਵੀ ਪੱਥਰ ਤੇ ਪੱਥਰ ਰੱਖਦਾ ਜਾਵੇ ਤਾਂ ਉਹ ਅਜਿਹਾ ਨਹੀਂ ਕਰ ਸਕੇਗਾ। ਸਾਰੀ ਰਾਤ ਮੁੰਡਾ ਉਸ ਥਾਂ ਤੇ ਖੁਦਾਈ ਕਰਦਾ ਰਿਹਾ, ਪਰ ਉਸ ਨੂੰ ਕੁਝ ਨਾ ਲੱਭਾ। ਉਹ ਉਹਨਾਂ ਸਦੀਆਂ ਦੇ ਭਾਰ ਹੇਠਾਂ ਦੱਬਿਆ ਮਹਿਸੂਸ ਕਰਨ ਲੱਗਾ ਜਿਹੜੀਆਂ ਪਿਰਾਮਿਡਾਂ ਦੇ ਬਣਾਏ ਜਾਣ ਤੋਂ ਬੀਤ ਗਈਆਂ ਸਨ, ਪਰ ਉਹ ਰੁਕਿਆ ਨਾ। ਉਹ ਹਵਾ ਨਾਲ ਮੁਕਾਬਲਾ ਕਰਦਾ ਹੋਇਆ ਲਗਾਤਾਰ ਖੁਦਾਈ ਕਰਦਾ ਰਿਹਾ। ਹਵਾ ਅਕਸਰ ਹੀ ਉਸ ਵੱਲੋਂ ਖੁਦਾਈ ਕੀਤੀ ਹੋਈ ਰੇਤ ਨੂੰ ਮੁੜ ਵਾਪਸ ਭੇਜ ਦਿੰਦੀ। ਉਸ ਦੇ ਹੱਥਾਂ ਨੂੰ ਅੱਟਣ ਪੈ ਗਏ ਸਨ ਅਤੇ ਇਹ ਥੱਕ ਗਏ ਸਨ, ਪਰ ਉਹ ਆਪਣੇ ਦਿਲ ਦੀ ਆਵਾਜ਼ ਸੁਣਦਾ ਰਿਹਾ। ਇਸ ਆਵਾਜ਼ ਨੇ ਉਸ ਨੂੰ ਕਿਹਾ ਸੀ ਕਿ ਉਸ ਥਾਂ ਤੇ ਖੁਦਾਈ ਕਰੇ ਜਿੱਥੇ ਉਸ ਦੇ ਅੱਥਰੂ ਡਿੱਗੇ ਸਨ। ਜਦੋਂ ਉਹ ਹੇਠਾਂ ਆ ਗਏ ਪੱਥਰਾਂ ਨੂੰ ਪੁੱਟਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਸ ਨੂੰ ਪੈਰਾਂ ਦੀ ਆਵਾਜ਼ ਸੁਣਾਈ ਦਿੱਤੀ। ਕਈ ਲੋਕ ਉਸ ਦੇ ਕੋਲ ਆ ਗਏ। ਉਹਨਾਂ ਦੀਆਂ ਪਿੱਠਾਂ ਚੰਨ ਚਾਨਣੀ ਵੱਲ ਸਨ, ਇਸ ਕਰਕੇ ਮੁੰਡੇ ਨੂੰ ਉਹਨਾਂ ਦੀਆਂ ਅੱਖਾਂ ਜਾਂ ਚਿਹਰੇ ਦਿਖਾਈ ਨਹੀਂ ਸਨ ਦਿੰਦੇ। ਉਹਨਾਂ ਵਿੱਚੋਂ ਇੱਕ ਆਕਾਰ ਕਹਿਣ ਲੱਗਾ, "ਤੂੰ ਇੱਥੇ ਕੀ ਕਰ ਰਿਹਾ ਹੈ?" ਕਿਉਂਕਿ ਉਹ ਡਰ ਗਿਆ ਸੀ, ਇਸ ਲਈ ਮੁੰਡੇ ਨੇ ਕੋਈ ਜਵਾਬ ਨਾ ਦਿੱਤਾ। ਉਸ ਨੂੰ ਉਹ ਥਾਂ ਲੱਭ ਪਈ ਸੀ ਜਿੱਥੇ ਉਸ ਦਾ ਖਜ਼ਾਨਾ ਸੀ ਅਤੇ ਉਹ ਇਸ ਗੱਲ ਤੋਂ ਡਰਦਾ ਸੀ ਕਿ ਪਤਾ ਨਹੀਂ ਕੀ ਹੋ ਜਾਵੇ।
ਇੱਕ ਹੋਰ ਆਕਾਰ ਨੇ ਕਿਹਾ, "ਅਸੀਂ ਕਬਾਇਲੀ ਜੰਗਾਂ ਦੇ ਬਣਾਏ ਹੋਏ ਸ਼ਰਨਾਰਥੀ ਹਾਂ ਅਤੇ ਸਾਨੂੰ ਪੈਸਾ ਚਾਹੀਦਾ ਹੈ। ਤੂੰ ਇੱਥੇ ਕੀ ਲੁਕੋ ਰਿਹਾ ਹੈ?" "ਮੈਂ ਕੁਝ ਵੀ ਲੁਕੋ ਨਹੀਂ ਰਿਹਾ," ਮੁੰਡੇ ਨੇ ਕਿਹਾ। ਪਰ ਉਹਨਾਂ ਵਿੱਚੋਂ ਇੱਕ ਨੇ ਮੁੰਡੇ ਨੂੰ ਫੜ ਲਿਆ ਅਤੇ ਉਸ ਨੂੰ ਟੋਏ ਵਿੱਚੋਂ ਬਾਹਰ ਕੱਢ ਲਿਆ। ਇੱਕ ਹੋਰ ਜਣਾ, ਜਿਹੜਾ ਉਸ ਦੀਆਂ ਪੋਟਲੀਆਂ ਫਰੋਲਦਾ ਰਿਹਾ ਸੀ, ਉਸ ਨੂੰ ਸੋਨੇ ਦਾ ਟੁਕੜਾ ਲੱਭ ਪਿਆ। "ਇਸ ਦੇ ਕੋਲ ਸੋਨਾ ਹੈ," ਉਸ ਕਿਹਾ। ਚੰਨ ਚਾਨਣੀ ਉਸ ਅਰਬ ਦੇ ਚਿਹਰੇ ਤੇ ਚਮਕ ਰਹੀ ਸੀ, ਜਿਸ ਨੇ ਉਸ ਨੂੰ ਕਾਬੂ ਕੀਤਾ ਹੋਇਆ ਸੀ, ਅਤੇ ਉਸ ਆਦਮੀ ਦੀਆਂ ਅੱਖਾਂ ਵਿੱਚ ਮੁੰਡੇ ਨੇ ਮੌਤ ਵੇਖ ਲਈ ਸੀ। ਹੋ ਸਕਦਾ ਹੈ ਕਿ ਹੇਠਾਂ ਜ਼ਮੀਨ ਵਿੱਚ ਹੋਰ ਵੀ ਸੋਨਾ ਲੁਕੋਇਆ ਹੋਵੇ। ਉਹਨਾਂ ਮੁੰਡੇ ਨੂੰ ਖੁਦਾਈ ਕਰਦੇ ਰਹਿਣ ਲਈ ਕਿਹਾ, ਪਰ ਕੁਝ ਨਾ ਲੱਭਿਆ। ਜਿਉਂ ਹੀ ਸੂਰਜ ਚੜ੍ਹਿਆ ਤਾਂ ਉਹਨਾਂ ਲੋਕਾਂ ਨੇ ਮੁੰਡੇ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਅਤੇ ਥਾਂ-ਥਾਂ ਤੋਂ ਖੂਨ ਵਗਣ ਲੱਗਾ। ਉਸ ਦੇ ਕੱਪੜੇ ਪਾਟ ਕੇ ਚਿੱਥੜੇ-ਚਿੱਥੜੇ ਹੋ ਗਏ ਅਤੇ ਉਸ ਨੇ ਮਹਿਸੂਸ ਕੀਤਾ ਕਿ ਮੌਤ ਨਜ਼ਦੀਕ ਆ ਰਹੀ ਹੈ। ਧਾਤਸਾਜ਼ ਨੇ ਕਿਹਾ ਸੀ, "ਪੈਸੇ ਦੀ ਤੇਰੇ ਲਈ ਕੀ ਕੀਮਤ ਰਹੇਗੀ ਜੇਕਰ ਤੂੰ ਆਪ ਹੀ ਮਰ ਗਿਆ? ਬਹੁਤੀ ਵਾਰੀ ਨਹੀਂ ਹੁੰਦਾ ਕਿ ਪੈਸਾ ਕਿਸੇ ਦੀ ਜਾਨ ਬਚਾ ਲਵੇ।" ਆਖਰਕਾਰ ਮੁੰਡੇ ਨੇ ਉਹਨਾਂ ਲੋਕਾਂ ਨੂੰ ਚੀਕ-ਚੀਕ ਕੇ ਕਿਹਾ ਕਿ ਮੈਂ ਖਜ਼ਾਨਾ ਲੱਭਣ ਲਈ ਖੁਦਾਈ ਕਰ ਰਿਹਾ ਹਾਂ। ਅਤੇ ਭਾਵੇਂ ਉਹਦੇ ਮੂੰਹ ਵਿੱਚੋਂ ਖੂਨ ਨਿਕਲ ਰਿਹਾ ਸੀ ਅਤੇ ਇਹ ਸੁੱਜਿਆ ਹੋਇਆ ਸੀ, ਅਤੇ ਫਿਰ ਵੀ ਉਸਨੇ ਹਮਲਾ ਕਰਨ ਵਾਲਿਆਂ ਨੂੰ ਦੱਸਿਆ ਕਿ ਉਹਨਾਂ ਨੂੰ ਦੋ ਵਾਰੀ ਇਹ ਸੁਪਨਾ ਆਇਆ ਸੀ ਕਿ ਮਿਸਰ ਦੇ ਪਿਰਾਮਿਡਾਂ ਦੇ ਨੇੜੇ ਕਿਤੇ ਕੋਈ ਖਜ਼ਾਨਾ ਲੁਕਿਆ ਹੋਇਆ ਹੈ। ਉਹਨਾਂ ਵਿੱਚੋਂ ਇੱਕ ਆਦਮੀ, ਜਿਹੜਾ ਇਹਨਾਂ ਦਾ ਆਗੂ ਦਿਖਾਈ ਦਿੰਦਾ ਸੀ, ਬਾਕੀ ਨੂੰ ਕਹਿਣ ਲੱਗਾ, "ਛੱਡੋ ਪਰੇ, ਇਸ ਦੇ ਕੋਲ ਹੋਰ ਕੁਝ ਨਹੀਂ ਹੈ। ਇਹ ਸੋਨਾ ਵੀ ਇਸ ਨੇ ਚੋਰੀ ਹੀ ਕੀਤਾ ਹੋਣਾ ਹੈ।" ਮੁੰਡਾ ਰੇਤੇ ਤੇ ਡਿੱਗ ਪਿਆ। ਉਹ ਬੇਹੋਸ਼ ਹੋਣ ਦੇ ਨੇੜੇ ਪਹੁੰਚ ਗਿਆ ਸੀ। ਆਗੂ ਨੇ ਉਸ ਨੂੰ ਹਿਲਾਇਆ ਤੇ ਕਿਹਾ, "ਅਸੀਂ ਜਾ ਰਹੇ ਹਾਂ।" ਪਰ ਉਹ ਜਾਣ ਤੋਂ ਪਹਿਲਾਂ ਉਸ ਮੁੰਡੇ ਕੋਲ ਵਾਪਸ ਆਇਆ ਅਤੇ ਕਹਿਣ ਲੱਗਾ, "ਤੂੰ ਮਰਨ ਨਹੀਂ ਲੱਗਾ, ਤੂੰ ਜਿਉਂਦਾ ਰਹੇਂਗਾ ਅਤੇ ਇਹ ਜਾਣ ਜਾਏਂਗਾ ਕਿ ਬੰਦੇ ਨੂੰ ਇੰਨਾ ਅਹਿਮਕ ਨਹੀਂ ਹੋਣਾ ਚਾਹੀਦਾ। ਦੋ ਸਾਲ ਪਹਿਲਾਂ ਐਨ ਇਸੇ ਥਾਂ ਤੇ ਮੈਨੂੰ ਵਾਰ-ਵਾਰ ਇੱਕੋ ਸੁਪਨਾ ਆਇਆ ਸੀ। ਮੈਨੂੰ ਸੁਪਨਾ ਆਇਆ ਸੀ ਕਿ ਮੈਂ ਸਪੇਨ ਦੇ ਮੈਦਾਨਾਂ ਤੱਕ ਸਫ਼ਰ ਕਰਾਂ ਅਤੇ ਇੱਕ ਐਸੇ ਢਹਿ ਚੁੱਕੇ ਗਿਰਜਾਘਰ ਦੀ ਭਾਲ ਕਰਾਂ ਜਿੱਥੇ ਆਜੜੀ ਅਤੇ ਉਹਨਾਂ ਦੀਆਂ ਭੇਡਾਂ ਸੌਂਦੇ ਹਨ। ਮੇਰੇ ਸੁਪਨੇ ਵਿੱਚ ਇਹਨਾਂ ਖੰਡਰਾਂ ਵਿੱਚ ਅੰਜੀਲ ਦਾ ਇੱਕ ਦਰੱਖਤ ਉੱਗਿਆ ਹੋਇਆ ਸੀ ਅਤੇ ਮੈਨੂੰ ਦੱਸਿਆ ਗਿਆ ਸੀ ਕਿ ਜੇ ਮੈਂ ਅੰਜੀਲ ਦੀਆਂ ਜੜ੍ਹਾਂ ਵਿੱਚ ਖੁਦਾਈ ਕਰਨੀ ਸ਼ੁਰੂ ਕਰਾਂ ਤਾਂ ਮੈਨੂੰ ਲੁਕਿਆ ਹੋਇਆ ਖਜ਼ਾਨਾ ਲੱਭ ਪਵੇਗਾ। ਪਰ ਮੈਂ ਇੰਨਾ ਪਾਗਲ ਨਹੀਂ ਕਿ ਬਾਰ-ਬਾਰ ਆਉਂਦੇ ਸੁਪਨੇ ਕਾਰਨ ਹੀ ਮੈਂ ਸਾਰਾ ਮਾਰੂਥਲ ਪਾਰ ਕਰਾਂ।
ਅਤੇ ਉਹ ਸਾਰੇ ਅਲੋਪ ਹੋ ਗਏ। ਮੁੰਡਾ ਬੜੀ ਮੁਸ਼ਕਲ ਨਾਲ ਖੜ੍ਹਾ ਹੋਇਆ ਅਤੇ ਇੱਕ ਵਾਰ ਫੇਰ ਪਿਰਾਮਿਡਾਂ ਵੱਲ ਝਾਕਿਆ। ਇਉਂ ਲੱਗਦਾ ਸੀ ਜਿਵੇਂ ਉਹ ਉਸ 'ਤੇ ਹੱਸ ਰਹੇ ਹੋਣ। ਉਹ ਵੀ ਜਵਾਬ ਵਿੱਚ ਹੱਸਿਆ ਅਤੇ ਉਸ ਦਾ ਦਿਲ ਖੁਸ਼ੀ ਨਾਲ ਉਛਲ ਪਿਆ, ਕਿਉਂਕਿ ਹੁਣ ਉਹ ਜਾਣਦਾ ਸੀ ਕਿ ਖਜ਼ਾਨਾ ਕਿੱਥੇ ਹੈ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।